ਨੂੰ ਕਿਵੇਂ ਕਹਦੇ ਕਰੋ ਉਹਨਾਂ ਨੂੰ?
ਉਹ ਐ ਕਿਹੜਾ ਕੋਈ ਪਕੌੜੇ ਖਾਈ ਚਲੋ, ਨਹੀਂ ਤਾਂ ਐਂ ਕਹਿੰਦੇ ਤੇਰੇ ਕਨੀ ਆ।
ਹਾਂ, ਤੇਰੇ
ਅਸੀਂ ਉਹ ਜਿਵੇਂ ਕਿ ਜਵਾਈ ਦੱਸ ਕੇ ਗਏ ਨਾ, ਖੜਾ ਵੇਖੀ ਜਵਾਈ ਦਾ ਐ ਤਾਂ ਪਾਟਾ ਪੁੱਠਾ ਮਾਰਦਾ ਮੈਂ ਤਾਂ ਉਹਨਾਂ ਨੂੰ ਸਰਕਾਰ ਕੰਮ ਨਹੀਂ ਹੈ ਠੀਕ ਹੋ ਜਿਵੇਂ 2 ਵਜੇ ਦੀ ਦੇ ਬਿਨਾਂ ਦੋ ਸਿਪਾਹੀ।
ਹਾਂ।
ਉਹ ਗੱਲ ਨੂੰ ਦੱਸ ਕੇ ਤੁਸੀਂ ਸੋਚੋ ਗੱਲ ਬਾਈ, ਇਹਨਾਂ ਨੂੰ ਪਤਾ ਨਹੀਂ ਪੈਂਦਾ।
ਰਗੜ ਦੇ ਕੇ ਵੀ ਕਹਿੰਦੇ ਭੈਣ ਕੇ।
ਹਾਂਜੀ, ਕਿਉਂ ਨਾ ਮੰਨੇ ਇਸ ਗੱਲ ਦੀ? ਜਿੰਨੇ ਖੜੇ ਹੋ ਸਾਰੀਆਂ ਬੁੜੀਆਂ ਲਾਓ ਮਗਰ ਰੇੜੀਆਂ ਬਣਾਓ ਸਾਰੇ ਮਿੱਠੂ
ਬੁੜੀਆਂ ਨੇ ਤਾਂ ਧੋਖਾ ਕੀਤਾ ਜੀ, ਕਹਿੰਦੇ 1000 1000 ਰੁਪਇਆ ਦੇਵਾਂਗੇ ਅਸੀਂ, 1000 ਰੁਪਇਆ ਦੇਵਾਂਗੇ।
ਅੱਛਾ, ਬਾਲਟੀ ਦਾ ਬਣਾਉਣੀ ਨਹੀਂ, ਨਹੀਂ, ਕੋਈ ਨਹੀਂ।
ਚੰਗਾ ਬਾਈ, ਧੰਨਵਾਦ।
ਫਿਰ ਵੀ ਆਇਆ ਕੋਈ।
ਬੜਾ ਸ਼ਰਾਬ ਹੁੰਦਾ ਚੰਗਾ।
ਸਾਈਡ ਤੇ ਛਾਣ ਆ ਯਾਰ।
ਚੰਗਾ।
ਉਹਨੂੰ ਪਾਵਾਂਗੇ।
ਠੀਕ ਹੈ ਜੀ। ਭੈਣੇ।
ਹਾਂਜੀ ਵੀਰੇ, ਵਧੀਆ। ਅੱਜ ਵੀ ਚਾਹ ਬਣਾ ਲੈਂਦੇ।
ਜਵਾਕ ਨਸ਼ਾ ਨੁਸ਼ਾ ਤੋਂ ਬਚੇ ਹੋਏ ਨੇ?
ਵੇ ਭਰਾਵਾ, ਨਸ਼ਾ ਤੋਂ ਤਾਂ ਤੰਗ ਆਏ ਪਏ ਆ। ਅਸੀਂ ਤਾਂ ਦਰਖਾਸਤ ਲਿਖਾਈ ਬੈਠੇ ਆ, ਆਹ ਦੇਖ ਲਓ।
ਹਾਂ, ਸਾਈਨ ਹੋਏ ਹੋਏ।
ਇੱਕ ਵਾਰੀ ਫੋਟੋ ਕਰ ਲਓ ਤੁਸੀਂ ਮੋਬਾਈਲ 'ਚ। ਅਸੀਂ ਤਾਂ ਰੋਟੀ ਕੋਲੋਂ ਬੰਦ ਆ ਭਰਾਵਾ ਗਲੀ 'ਚ।
8 ਦਿਨ ਹੋ ਗਏ, ਨਾ ਤਾਂ ਸਾਨੂੰ ਸੌਣ ਨਾ ਸਾਨੂੰ ਰੋਟੀ ਖਾਣ ਦਿੰਦੇ ਹੈਗੇ। ਅਸੀਂ ਤਾਂ ਬਹੁਤ ਪਰੇਸ਼ਾਨ ਆਂਗੇ। ਜੇ ਆਹ ਕੰਮ ਕਰਦੇ ਹੋ ਭਰਾਵਾ, ਫਿਰ ਤਾਂ ਬੱਲੇ ਬੱਲੇ ਆ, ਫਿਰ ਤਾਂ ਤੇਰੇ ਵੀ ਨਾਲ ਬੱਲੇ ਬੱਲੇ, ਸਾਡੀ ਵੀ ਕਰਾ ਦੇ ਬੱਲੇ।
ਮੈਂ ਭੇਜਦਾ ਉਹਨਾਂ ਨੂੰ ਇਹ, ਠੀਕ ਹੈ ਨਾ?
ਠੀਕ ਆ ਵੀਰੇ।
ਚਲੋ।
ਹੱਲ ਕਰਾਵਾਂਗੇ ਭਾਈ ਦਾ।
ਬਹੁਤ ਤੰਗ ਆ ਅਸੀਂ ਤਾਂ।
ਅਸੀਂ ਨਸ਼ੇ ਵਾਂਗ ਪਏ ਹੋਏ ਆ।
ਨਾ ਮੈਂ ਤਾਂ ਭੇਜ ਦਿੰਦਾ।
ਕੋਈ ਨਹੀਂ, ਕੋਈ ਨਹੀਂ।
ਨਾ ਨੇੜੇ ਕਰੋ ਭਾਈ ਮੁੰਡੇ ਕੋਲ।
ਮੈਂ ਬੈਠਾ ਹੁਣ ਪਹਿਲਾਂ ਬਹਿ।
ਕਿੱਥੇ ਦੂਜਾ?
ਮੇਰੇ 70 ਕਿਲੋ ਭਾਰ ਆ ਯਾਰ, ਗੱਲ ਖਤਮ।
ਹਾਂ।
ਇੱਥੇ ਰੱਖੋ ਨਾਲ। ਚਲਾ ਲਓ ਉਹਨੂੰ।
ਤਾਂ ਬਾਪੂ ਨੂੰ ਠੰਡੇ ਹੁੰਡੇ ਪੈਣਾ। 70 75 ਕਿਲੋ ਭਾਰ ਹੋ ਮੇਰੇ।
ਆਸੇ ਪਾਸੇ ਲਪੇਟ ਦਿਓ।
ਹੈਂ? ਕਿੰਨਾ ਭਾਰ ਹੈ?
80 ਕਿਲੋ ਆ, 80 ਕਿਲੋ।
78।
80.5, 80 ਕਿਲੋ।
ਹਾਂ।
ਵੱਧ ਗਿਆ। ਲੈ ਵੀ, ਆਪਣਾ ਕਿਹੜਾ ਪਿੰਡ ਆ ਇਹ?
ਚੱਠੇ ਵਾਲਾ ਜੀ।
ਚੱਠੇ ਪਿੰਡ ਦੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮਾਣ ਸਤਿਕਾਰ ਕਰਿਆ। ਇਹਨਾਂ ਨੇ ਆਹ ਠੰਡੇ ਦੇ ਹੱਥੇ ਪੀਣ ਵਾਲੇ ਕਹਿੰਦੇ ਇਹਦੇ ਜਿੰਨੇ ਵੀ ਤੇਰੇ 'ਚ ਭਾਰ ਆ, ਉਦੋਂ ਬਾਅਦ ਤੈਨੂੰ ਤੋਲਾਂਗੇ।
ਨੇੜੇ ਹੋ ਜਾ ਬਾਈ ਤੂੰ।
ਪਰ ਗੱਲ ਇਹ ਆ ਵੀ ਜੇ ਮੇਰੇ 'ਚ ਭਾਰ ਘੱਟ ਆ ਤਾਂ ਫਿਰ ਇਹ ਤੋਂ ਬਾਅਦ 'ਚ ਕੋਈ ਰਹਿ ਨਾ ਨਾ ਜਾਏ ਬੰਦਾ। ਹੈ
ਗੱਡੀ ਭਰੀ ਖੜੀ।
ਜਿਉਂਦੇ ਵਾਦੇ ਰਹੋ।
ਭਾਨਾ ਸਿੰਘ ਸਿੱਧੂ ਜਿੰਦਾਬਾਦ, ਭਾਨਾ ਸਿੰਘ ਸਿੱਧੂ ਜਿੰਦਾਬਾਦ। ਭਾਨੇ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ।
ਬਹੁਤ ਬਹੁਤ
ਭਾਨੇ ਬਾਈ, ਸਾਡੇ ਪਿੰਡ 25 ਬੰਦੇ ਤੇਰੀ ਰਿਹਾਈ ਤੇ ਵੀ ਗਏ ਸੀ।
ਬਹੁਤ ਬਹੁਤ ਮਿਹਰਬਾਨੀ। ਦੇਖੋ, ਤੁਸੀਂ ਐਡਾ ਵੱਡਾ ਸਾਥ ਦਿੱਤਾ ਤਾਂ ਲੋਕਾਂ ਦੇ ਸਾਥ ਸਦਕਾ ਆਪਾਂ ਬਾਹਰ ਆ ਗਏ, ਹਨਾ? ਇਹੀ ਤੁਹਾਡੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਪਰ ਇੱਕ ਗੱਲ ਕਹਿਣਾ ਵੀ ਜੇ ਕਿਤੇ 5 ਰੁਪਏ ਖਾਦੇ ਹੋਣ, 2 ਰੁਪਏ ਖਾਦੇ ਹੋਣ, ਚਾਹੇ ਮੂੰਹ ਕਾਲਾ ਕਰ ਦਿਓ। ਜਿੰਨਾ ਕੁ ਜੁਗ ਰਹੇ ਆ, ਬਿਨਾਂ ਕੰਮ ਤੋਂ ਲੋਕਾਂ ਦੇ ਕੰਮ ਕਰਾ ਕੇ ਦਿਖਾਏ ਦੇਂਗੇ, ਹਨਾ? ਤੁਹਾਡਾ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਜਿੰਨੇ ਵੀ ਜਾਣੇ ਇੱਥੋਂ ਗਏ ਹੋ। ਪਰ ਹੁਣ ਆਪਾਂ ਦੇ ਦਿਓ ਸਾਥ, ਠੀਕ ਹੈ? ਚੰਗਾ ਜੀ ਬਾਈ ਜੀ, ਚੰਗਾ ਬਾਈ, ਮਿਹਰਬਾਨੀ।
ਬਾਈ ਮੜੇ ਪ੍ਰਧਾਨ।